ਦੇਖੋ, ਬਹੁਤ ਬੰਦੇ ਐਸੇ ਹੈ ਜਿਹੜੇ ਆਪਣੇ ਚੁੱਪ ਚਪੀਤੇ ਇਹਨਾਂ ਫਿਰੌਤੀ ਵਾਲਿਆਂ ਨੂੰ ਪੈਸੇ ਦੇ ਕੇ ਆਪਣਾ ਖਹਿੜਾ ਛੁਡਾ ਰਹੇ, ਤੇ ਬਹੁਤ ਬੰਦੇ ਐਸੇ ਆ ਜਿਹੜੇ ਥਾਣੇ ਵਿੱਚ ਜਾਂਦੇ ਆ, ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਪੁੱਛਦਾ ਨਹੀਂ। ਇੱਥੇ ਤੱਕ ਕਿ ਮੈਨੂੰ ਵੀ ਜਦ ਧਮਕੀ ਆਈ, ਮੈਂ DGP ਨੂੰ ਮੈਸੇਜ ਕੀਤਾ, ਮੈਨੂੰ ਪੁੱਛਿਆ ਕਿਸੇ ਨੇ ਨਹੀਂ ਜਦ ਤੱਕ ਮੈਂ ਪ੍ਰੈਸ ਵਿੱਚ ਨਹੀਂ ਆ ਗਿਆ। ਸੋ ਇਹ ਅੱਜ ਸਰਕਾਰ ਬਿਲਕੁਲ ਨਿਕੰਮੀ ਹੋ ਚੁੱਕੀ ਹੈ, ਇਸ ਤੋਂ ਨਹੀਂ ਸੰਭਾਲਿਆ ਜਾ ਰਿਹਾ ਕੰਮ। ਜਿਹੜਾ ਮੈਂ ਕਿਹਾ ਸੀ ਵੀ ਸਟੇਜ ਚਲਾਉਣ ਔਰ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੈ, ਉਹ ਫਰਕ ਅੱਜ ਸਾਹਮਣੇ ਲੋਕਾਂ ਨੂੰ ਦਿਖ ਰਿਹਾ। ਉਹ ਠੇਠ ਪੰਜਾਬੀ ਬੋਲਦਾ ਸੀ ਤੇ ਠੇਠ ਪੰਜਾਬੀ ਦੇ ਵਿੱਚ ਬਿਲਕੁਲ ਸਹੀ ਪੰਜਾਬੀ ਲਿਖ ਕੇ ਉਹਨੇ ਮੈਨੂੰ ਮੈਸੇਜ ਕੀਤੇ ਹੈ। ਇੱਕ ਗੈਰ ਪੰਜਾਬੀ ਬੰਦਾ ਕਿਸ ਤਰੀਕੇ ਨਾਲ ਇੰਨੀ ਵਧੀਆ ਪੰਜਾਬੀ ਬੋਲ ਸਕਦਾ, ਸਾਨੂੰ ਸਮਝ ਨਹੀਂ ਆਉਂਦੀ। ਮੈਨੂੰ ਪਤਾ ਨਹੀਂ ਲੱਗੇਗਾ ਕਿ ਜੀ ਇਹ ਕਿਹੜੀ, ਮੈਂ ਤਾਂ ਬੰਦੇ ਦਾ ਕਈ ਵਾਰ ਸ਼ਕਲ ਦੇਖ ਕੇ ਦੱਸ ਦਿੰਦਾ ਕਿ ਇਹ ਕਿਹੜੀ ਸਟੇਟ ਦਾ ਰਹਿਣ ਵਾਲਾ ਹੈ ਜਾਂ ਕਿਹੜੀ ਬੋਲੀ ਬੋਲਣ ਵਾਲਾ ਜਾਂ ਕਿਹੜੀ ਬਰਾਦਰੀ ਦਾ ਬੰਦਾ ਹੈ। ਇਹ ਮੈਨੂੰ ਕਿਆ ਪਤਾ ਨਹੀਂ ਲੱਗਿਆ ਕਿ ਉਹ ਬੰਦਾ ਕੌਣ ਹੋ ਸਕਦਾ। ਇਹ ਬੰਦਾ ਨਹੀਂ ਹੈ ਉਹ, ਇਹ ਬਿਲਕੁਲ ਹੀ ਡਰਾਮੇਬਾਜ਼ੀ ਹੈ। ਇਹਦਾ ਬੰਦੇ ਦਾ ਆਪ ਹੀ ਉਹ ਦੱਸ ਰਹੇ ਕਿ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ। ਜਿਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ, ਜਿਹੜਾ ਇਸ ਕੰਮ ਦਾ ਮਾਹਰ ਨਹੀਂ ਹੈ ਜਾਂ ਇਸ ਤਰ੍ਹਾਂ ਦੇ ਕੰਮ ਨਹੀਂ ਕਰਦਾ, ਉਹ ਇੱਕ ਮੁੱਖ ਮੰਤਰੀ ਨੂੰ ਧਮਕੀ ਥੋੜ੍ਹਾ ਦੇਗਾ। ਇਸ ਲਈ ਇਹ ਡਰਾਮੇਬਾਜ਼ੀ ਪੁਲਿਸ ਬੰਦ ਕਰੇ, ਅਸਲੀ ਬੰਦੇ ਨੂੰ ਫੜੇ, ਜੇ ਇਹਨਾਂ ਦੇ ਵਿੱਚ ਜਾਨ ਹੈ ਤਾਂ। ਦੇਖੋ, ਮੈਂ ਆ ਪਿਛਲੇ ਦਿਨਾਂ Jalandhar ਗਿਆ ਸੀ, ਉੱਥੇ ਸ਼ਰੇਆਮ ਲੋਕਾਂ ਦੀਆਂ ਚੈਨੀਆਂ ਖੋਹੀਆਂ ਜਾ ਰਹੀਆਂ, ਸ਼ਰੇਆਮ ਮੋਬਾਈਲ ਖੋਹੇ ਜਾ ਰਹੇ ਸ਼ਹਿਰ ਦੇ ਵਿੱਚ, ਸ਼ਰੇਆਮ ਫਿਰੌਤੀਆਂ ਲਈਆਂ ਜਾ ਰਹੀਆਂ, ਸ਼ਰੇਆਮ ਧਮਕੀਆਂ ਆ ਰਹੀਆਂ। ਇਹ ਹਰ ਸ਼ਹਿਰ ਦੀ ਕਹਾਣੀ ਹੈ ਪੰਜਾਬ ਦੇ ਦੀ, ਹਰ ਇਲਾਕੇ ਦੀ ਕਹਾਣੀ ਹੈ ਪੰਜਾਬ ਦੇ ਦੀ। ਇਸ ਕਹਾਣੀ ਨੂੰ ਹੁਣ ਢੱਕਣ ਵਾਸਤੇ ਚਰਨਜੀਤ ਸਿੰਘ ਚੰਨੀ ਨੂੰ ਜੇ ਧਮਕੀ ਆ ਸਕਦੀ ਹੈ, ਜਿਹਦੇ ਆਲੇ ਦੁਆਲੇ ਪੁਲਿਸ ਹੈ, ਪਹਿਰਾ ਹੈ, ਸਾਬਕਾ ਮੁੱਖ ਮੰਤਰੀ ਹੈ, ਤਾਂ ਆਮ ਆਦਮੀ, ਆਮ ਵਪਾਰੀ, ਆਮ ਦੁਕਾਨਦਾਰ ਦਾ ਪੰਜਾਬ ਦੇ ਵਿੱਚ ਕਿਆ ਹਾਲਾਤ ਹੋਏਗੀ? ਇਸ ਚੀਜ਼ ਨੂੰ ਹੁਣ ਇਹ ਢੱਕਣਾ ਚਾਹੁੰਦੇ ਆ ਤੇ ਐਵੇਂ ਕੋਈ ਬੰਦਾ ਫੜ ਲਏ ਨਾਗਪੁਰ ਤੋਂ, ਕਹਿੰਦੇ ਜੀ ਇਸ ਨੇ ਧਮਕੀ ਦਿੱਤੀ ਸੀ। ਇਸ ਬੰਦੇ ਨੇ ਮੈਨੂੰ ਧਮਕੀ ਨਹੀਂ ਦਿੱਤੀ।